ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੈ, ਅਸੀਂ ਆਏ ਹੋਏ ਹਾਂ ਤਖਤ ਸ੍ਰੀ ਹਜ਼ੂਰ ਸਾਹਿਬ ਤੇ ਕਰ ਰਹੇ ਹਾਂ ਦਰਸ਼ਨ। ਤੇ ਅੱਜ ਅਸੀਂ ਤੁਹਾਨੂੰ ਵਿਖਾਵਾਂਗੇ ਗੋਬਿੰਦ ਬਾਗ ਤੇ ਨਾਲੇ ਨਾਲੇ ਗੋਦਾਵਰੀ। ਤੇ ਅੱਜ ਅਸੀਂ Godwari de Darshan ਕਰਨ ਜਾ ਰਹੇ ਹਾਂ। ਤੇ
ਇੱਥੇ ਤੁਹਾਨੂੰ ਮੇਰੀ ਭਣੇਵੀਂ ਦੱਸ ਰਹੀ, ਅੱਜ ਅਸੀਂ ਕਰਾਂਗੇ Godwari de Darshan. ਨਾਲੇ ਗਏ ਸੀ ਅਸੀਂ ਗੋਬਿੰਦ ਬਾਗ, ਉਹਦੀ ਨਹੀਂ ਸ਼ੂਟ ਕੀਤੀ, ਥੋੜ੍ਹੀ ਜਿਹੀ ਹੋਈ ਕਿਉਂਕਿ ਨੈਕਸਟ ਵੀਡੀਓ 'ਚ ਪਾਵਾਂਗੀ। ਤੇ ਤੁਸੀਂ ਸਾਡੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਉਹਦੇ ਲਈ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ। ਇੱਥੋਂ ਸ਼ੁਰੂ ਹੁੰਦਾ ਗੋਦਾਵਰੀ ਸਾਹਿਬ ਵਾਲਾ ਗੁਰਦੁਆਰਾ ਤੇ ਨਾਲ ਹੀ ਆ ਜਾਂਦੀ ਗੋਦਾਵਰੀ। ਤੇ ਅਸੀਂ ਤੁਹਾਨੂੰ ਇੱਥੇ ਦਿਖਾ ਰਹੇ ਹਾਂ ਕਿੰਨੀ ਜ਼ਿਆਦਾ ਸੋਹਣੀ, ਦੇਖ ਸਕਦੇ ਜੇ ਤੁਸੀਂ। ਤੇ ਮੌਸਮ ਬਹੁਤ ਜ਼ਿਆਦਾ ਸੋਹਣਾ ਤੇ ਜਿਹੜਾ ਫਿਰ ਵਿਊ ਹੋਰ ਜ਼ਿਆਦਾ ਸੋਹਣਾ ਹੈ। ਦੇਖ ਸਕਦੇ ਜੇ ਜਲ ਕਿੰਨਾ ਹੀ ਸੋਹਣਾ ਗੋਦਾਵਰੀ ਦਾ। ਪੂਰੀ ਗੋਦਾਵਰੀ ਆਪਣੇ ਜ਼ੋਰ 'ਤੇ ਸੀ, ਬੜੀ ਸੋਹਣੀ। ਤੇ ਇਹਦੇ ਵਿੱਚ ਬਣਾਇਆ ਹੋਇਆ ਪੁਲ, ਉੱਥੇ ਵੀ ਅਸੀਂ ਗਏ, ਪਰ ਮੈਂ ਜ਼ਿਆਦਾ ਜਾਣ ਨਹੀਂ ਦਿੱਤਾ ਦੂਰ। ਮੈਂ ਕਿਹਾ ਥੋੜ੍ਹੀ ਜਿਹੀ ਗਲਤੀ ਹੁਣ ਨਾ, ਪਰ ਐਸੋ ਜਿਹੀ ਕੋਈ ਗੱਲ ਨਹੀਂ, ਬਹੁਤ ਹੀ ਜ਼ਿਆਦਾ ਸੋਹਣੀ। ਤੇ ਇੱਥੇ ਅਸੀਂ ਬਹੁਤ ਜ਼ਿਆਦਾ ਪੌੜੀਆਂ ਸੀ ਤੇ ਨੀਚੇ ਉਤਰ ਕੇ ਆਉਂਦੀ ਸੀ ਗੋਦਾਵਰੀ ਨਦੀ। ਇੱਥੇ ਹੁੰਦੇ ਨੇ, ਇਹ ਨੇ ਸ਼ਮਸ਼ਾਨ ਘਾਟ, ਮੇਰੇ ਖਿਆਲ ਇੱਥੇ ਸੰਸਕਾਰ ਕਰਦੇ ਨੇ ਇਹ ਲੋਕ ਜਿਹੜੇ ਇੱਥੋਂ ਦੇ ਰਹਿੰਦੇ ਨੇ ਨੰਦੇੜ ਦੇ। ਤੇ ਨਾਲ ਇੱਧਰ ਤੁਹਾਨੂੰ ਦਿਖਾਵਾਂਗੇ ਗਾਗਰ ਕੁੰਡ। ਅੰਮ੍ਰਿਤ ਵੇਲੇ ਸਵੇਰੇ 2 ਵਜੇ ਬਾਬਾ ਜੀ ਜਿਹਨਾਂ ਦੀ ਮੇਨ ਡਿਊਟੀ ਹੁੰਦੀ ਹੈ ਅੰਦਰ, ਉਹ ਸ਼ਸਤਰਾਂ ਦੇ ਦਰਸ਼ਨ ਕਰਵਾਉਂਦੇ ਨੇ ਇੱਥੋਂ ਜਲ ਲੈ ਕੇ। ਤੇ 2 ਵਜੇ ਸੰਗਤਾਂ ਦਾ ਬਹੁਤ ਜ਼ਿਆਦਾ ਸੰਗਤ ਤੇ ਨਾਲੇ ਬਾਬਾ ਜੀ ਭੱਜਦੇ ਭੱਜਦੇ, ਇੰਨੀ ਸਪੀਡ ਹੁੰਦੀ ਹੈ ਗਾਗਰ ਲੈ ਕੇ, ਇੱਥੇ 2 ਵਜੇ ਪੂਰੇ ਆ ਜਾਂਦੇ ਨੇ। ਅਰਦਾਸ ਹੁੰਦੀ ਹੈ, ਫਿਰ ਗਾਗਰ ਖੜਦੇ ਨੇ। ਉਹ ਤੁਹਾਨੂੰ ਅਸੀਂ ਨੈਕਸਟ ਵੀਡੀਓ ਵਿੱਚ ਦੱਸਾਂਗੇ। ਤੇ ਅੱਜ ਤੁਹਾਨੂੰ ਸਿਰਫ ਅਸੀਂ ਕਰਾਵਾਂਗੇ Godwari de Darshan. ਇਹ ਵੀ ਮੈਂ ਸੰਗਤਾਂ ਨੂੰ ਜ਼ਰੂਰ ਕਰਵਾਉਣੇ ਚਾਹੀਦੀਆਂ ਨੇ। ਨਾਲ ਹੀ ਹੈ ਨਗੀਨਾ ਘਾਟ ਜੀ, ਉਹਦੇ ਨਾਲ ਹੀ ਇਹ ਗੁਰਦੁਆਰਾ। ਇਹ ਲੰਗਰ ਸਾਹਿਬ ਤੋਂ ਬਾਬੇ ਨਿਧਾਨ ਸਿੰਘ ਦੇ ਗੁਰਦੁਆਰੇ ਤੋਂ 5 ਕੁ ਮਿੰਟ ਦੀ ਦੂਰੀ 'ਤੇ ਹੋਏਗਾ, ਸੱਚਖੰਡ ਤੋਂ 10 ਕੁ ਮਿੰਟ ਦੀ, ਕਿ ਮਤਲਬ ਇੱਥੋਂ ਸ਼ੁਰੂ ਹੋ ਜਾਂਦੇ ਨੇ ਸਾਰੇ ਗੁਰਦੁਆਰੇ। ਤੇ ਸੱਚਖੰਡ ਨੂੰ ਫਿਰ ਸਿੱਧਾ ਰਾਹ ਚਲਾ ਜਾਂਦਾ ਹੈ। ਨਾਲ ਹੀ ਗੋਦਾਵਰੀ 5-7 ਮਿੰਟ ਦਾ ਰਾਹ ਹੋਏਗਾ। ਦੇਖ ਸਕਦੇ ਜੀ ਕਿੰਨੀ ਜ਼ਿਆਦਾ ਸੋਹਣੀ, ਇੰਨਾ ਜੀਅ ਲੱਗਦਾ ਨਾ ਇੱਥੇ ਜਾ ਕੇ, ਤੁਹਾਨੂੰ ਸਭ ਕੁਛ ਚੇਤਾ ਭੁੱਲ ਜਾਂਦਾ ਹੈ। ਪਤਾ ਨਹੀਂ ਇੱਥੇ ਕਿੰਨੀ ਕਿੰਨੀ ਸ਼ਕਤੀ ਹੋਏਗੀ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰ 'ਤੇ ਆ ਜਾਂਦਾ ਹੈ। ਇੱਥੇ ਆ ਕੇ ਤੁਹਾਨੂੰ ਸਭ ਚੇਤਾ ਭੁੱਲ ਜਾਂਦਾ ਹੈ। ਇਹ ਹੈ ਜਿਹੜੇ ਹੁਣ ਮੈਂ ਤੁਹਾਨੂੰ ਦਰਸ਼ਨ ਕਰਵਾ ਰਹੀ ਹਾਂ, ਇਹ ਆ ਗਾਗਰ ਕੁੰਡ ਦੇ। ਇੱਥੋਂ ਬਾਬਾ ਜੀ ਖੜਦੇ ਲੈ ਕੇ ਆਉਂਦੇ ਨੇ ਗਾਗਰ ਤੇ ਅੰਦਰ ਗੇਟ ਖੋਲ੍ਹਦੇ ਨੇ, ਪੌੜ ਬਣੇ ਹੋਏ ਨੇ, ਉੱਥੋਂ ਜਲ ਲੈਂਦੇ ਨੇ ਗਾਗਰ 'ਚ, ਅਰਦਾਸ ਹੁੰਦੀ ਹੈ, ਫਿਰ ਉਹਦਾ ਸ਼ਸਤਰਾਂ ਨੂੰ ਇਸ਼ਨਾਨ ਕਰਵਾਇਆ ਜਾਂਦਾ ਹੈ। ਇੱਥੇ ਸਵੇਰ ਟਾਈਮ ਬਹੁਤ ਜ਼ਿਆਦਾ ਸੰਗਤ ਹੁੰਦੀ ਹੈ।
ਇਹ ਮੈਂ ਇਹਨਾਂ ਨੂੰ ਵੀ ਦੱਸ ਰਹੀ ਸੀ, ਇਹ ਨਹੀਂ ਆਏ, ਭਾਵੇਂ ਦੋ ਵਾਰੀ ਗਏ, ਤੇ ਮੈਂ ਐਤਕੀ ਜ਼ਰੂਰ 2 ਵਜੇ ਆਈ ਨਾਲ। ਕਈ ਤਾਂ ਸੰਗਤਾਂ ਇੰਨੀਆਂ ਹੁੰਦੀਆਂ ਨੇ, ਰੋਜ਼ ਹੀ ਨਾਲ ਆਉਂਦੀਆਂ, ਇੰਨਾ ਗੁਰੂ ਨਾਲ ਮੈਂ ਕਹਿੰਦੀ ਪਿਆਰ ਉਹਨਾਂ ਦਾ। ਚਲੋ ਪਿਆਰ ਤੇ ਆਪਾਂ, ਪਰ ਥੋੜ੍ਹੀ ਜਿਹੀ ਆਪਾਂ ਨੂੰ ਨਾ ਆਲਸ ਜਿਹਾ ਹੋ ਜਾਂਦਾ ਉੱਠਣ ਨੂੰ ਤੇ। ਪਰ ਮੈਂ ਕਿਹਾ ਐਤਕੀ ਜੇ ਨਾ ਗਈ, ਫਿਰ ਮਨ 'ਚ ਇਹੋ ਸ਼ੰਕਾ ਰਹਿ ਜਾਣੀ। ਐਤਕੀ ਗਾਗਰ ਦੇ ਨਾਲ ਅਸੀਂ ਗਏ ਨੇ ਜਾਪ ਕਰਦੇ ਹੋਏ। ਇਸ ਟਾਈਮ ਆਈ, ਉਹ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੀ। ਤੇ ਆ ਦੇਖ ਸਕਦੇ ਜੀ, ਇੰਨਾ ਜ਼ਿਆਦਾ ਐਤਕੀ ਜਲ। ਜਦੋਂ ਅਸੀਂ ਦਸੰਬਰ ਮਹੀਨੇ ਗਏ ਸੀ ਨਾ 2017, ਉਦੋਂ ਇਹ ਬਿਲਕੁਲ ਖਾਲੀ ਸੀ, ਕੋਈ ਜਲ ਨਹੀਂ, ਅਸੀਂ ਨੀਚੇ ਤੱਕ ਗਏ ਸੀ। ਤੇ ਐਤਕੀ ਤੇ ਇੰਨਾ ਸੋਹਣਾ ਠੰਡਾ ਠੰਡਾ ਜਲ, ਹਵਾਵਾਂ ਨਾਲ ਚੱਲਣ। ਤੇ ਨਾਲ ਅਸੀਂ ਬਾਬਾ ਜੀ ਹੁਣਾਂ ਨੇ ਨਾ, ਅੱਗੇ ਨਹੀਂ ਸੀ ਬਣਿਆ, ਪਤਾ ਨਹੀਂ ਕਿੰਨਾ ਨੇ ਬਣਵਾਇਆ, ਤੇ ਪੁਲ ਬਣਾਇਆ ਹੋਇਆ ਨੀਚੇ ਗੋਦਾਵਰੀ ਜੀ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਬੱਚੇ ਜਾ ਰਹੇ ਸੀ, ਪਰ ਮੈਂ ਬੱਚੇ ਨੂੰ ਕਿਹਾ ਜ਼ਿਆਦਾ ਅੱਗੇ ਨਹੀਂ ਜਾਣਾ, ਮੇਰੇ ਖਿਆਲ ਇਹ ਰਾਹ ਜਾਂਦਾ ਕਿਤੇ। ਤੇ ਗੋਦਾਵਰੀ ਦੇ ਕਰ ਰਹੇ ਹਾਂ ਅਸੀਂ ਸਾਰੀਆਂ ਸੰਗਤਾਂ ਨੇ ਦਰਸ਼ਨ, ਤੇ ਬੱਚੇ ਬਹੁਤ ਜ਼ਿਆਦਾ ਖੁਸ਼ ਸੀ, ਆਪਾਂ ਵੀ ਬਹੁਤ ਜ਼ਿਆਦਾ ਸੀ। ਤੁਹਾਨੂੰ ਆਵਾਜ਼ ਤੋਂ ਪਤਾ ਲੱਗਦਾ ਹੋਏਗਾ। ਤੇ ਚਲੋ ਬੱਚਿਆਂ ਨੂੰ ਤਾਂ ਅੱਧੇ ਦਿਨੇ ਲੈ ਕੇ ਆਏ ਇੱਕ ਵਾਰੀ। ਨਾਲ ਸਰਾਵਾਂ ਬਣੀਆਂ ਹੋਈਆਂ ਨੇ। ਪਤਾ ਨਹੀਂ ਇੱਥੇ ਨਾ, ਹਜੇ ਆਪਾਂ ਕਰ ਹੀ ਰਹੇ ਸੀ ਦਰਸ਼ਨ ਸੱਚਖੰਡ 'ਚ, ਉਦੋਂ ਹੀ ਬਾਰਿਸ਼ ਆ ਗਈ। ਮਿੰਟ 'ਚ ਬਾਰਿਸ਼ ਆ ਜਾਂਦੀ ਹੈ, ਮਿੰਟ 'ਚ ਮੌਸਮ ਬਹੁਤ ਜ਼ਿਆਦਾ ਸੋਹਣਾ ਹੋ ਜਾਂਦਾ। ਦੇਖੋ, ਵੀਡੀਓ ਨੂੰ ਨਾ ਤੁਸੀਂ ਲਾਈਕ ਜ਼ਰੂਰ ਕਰਿਆ ਕਰੋ, ਨਾਲੇ ਕਮੈਂਟ 'ਚ ਵਾਹਿਗੁਰੂ ਜ਼ਰੂਰ ਲਿਖ ਕੇ, ਜੋ ਮੈਨੂੰ ਪਤਾ ਲੱਗੇ ਕਿ ਤੁਸੀਂ ਮੈਨੂੰ ਕਮੈਂਟ ਕੀਤਾ, ਤੁਸੀਂ ਪਿਆਰ ਕਰਦੇ ਪਏ ਜੋ ਵੀਡੀਓ ਨੂੰ। ਤੇ ਪਲੀਜ਼ ਰਿਕੁਐਸਟ ਹੈ, ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ, ਬੇਸ਼ੱਕ ਵਾਹਿਗੁਰੂ ਜੀ ਲਿਖਦਾ, ਇੰਨੀ ਕੁ ਮੈਂ ਰਿਕੁਐਸਟ ਕਰੋ ਦਰਸ਼ਨ। ਨਾਲੇ ਤੁਸੀਂ ਬਹੁਤ ਜ਼ਿਆਦਾ ਪਿਆਰ ਵੀ ਦਿੱਤਾ ਹੈ, ਇਹੋ ਜਿਹੀ ਗੱਲ ਨਹੀਂ, ਲਈ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ। ਆਹ ਪੁਲ ਬਣਿਆ ਹੋਇਆ ਗੋਦਾਵਰੀ ਦੇ ਨੀਚੇ ਉੱਪਰ ਦੀ, ਆਹ ਦੇਖਿਓ ਪੱਕਾ, ਇਹ ਨਹੀਂ ਕਿ ਮਾੜਾ ਮੋਟਾ, ਮੈਂ ਸਮਝੀ ਪਹਿਲਾਂ ਦੂਰੋਂ ਇਹ ਕੱਚਾ ਹੈ, ਪਰ ਇਹ ਪੂਰਾ ਪੱਕਾ ਵਧੀਆ ਬੱਜਰ ਦਾ। ਮੈਂ ਨਾ ਜ਼ਿਆਦਾ ਇੰਨਾ ਕਿਸੇ ਬੱਚੇ ਨੂੰ ਅੱਗੇ ਨਹੀਂ, ਕਿ ਹਵਾ ਬਹੁਤ ਜ਼ਿਆਦਾ ਵਗ ਰਹੀ ਸੀ। ਆ ਮੇਰਾ ਬੇਟਾ ਅੰਸ਼ ਦੇਖੋ, ਇਹ ਥੋੜ੍ਹਾ ਸ਼ਰਾਰਤੀ ਨਾ, ਮੈਂ ਆਵਾਜ਼ ਮਾਰੀ, ਮੈਂ ਜਾਣਾ ਨਹੀਂ, ਇੱਥੇ ਕੀ ਰਹਿਣਾ। ਆ ਦੇਖੋ ਪਾਣੀ ਦੀਆਂ ਛੱਲਾਂ ਆ ਰਹੀਆਂ ਨੇ, ਫੋਟੋ ਖਿਚਵਾ ਰਹੇ ਨੇ, ਨਾਲੇ ਮੈਂ ਵੀਡੀਓ ਬਣਾ ਲਈ। ਤੇ ਫਿਰ ਇਹਨਾਂ ਨੇ ਦੋ ਚਾਰ ਸ਼ਾਰਟ ਬਣਾਏ ਇੰਸਟਾਗ੍ਰਾਮ 'ਤੇ ਰੀਲ ਬਣਾਉਣ, ਕਹਿੰਦੇ ਇੰਨਾ ਸੋਹਣਾ ਵਿਊ ਕਿਤੇ ਲੱਭਣਾ ਨਹੀਂ ਆ, ਦੇਖ ਸਕਦੇ ਜੀ। ਇਹ ਸਾਡੀ ਨਾ ਛੋਟੀ ਜਿਹੀ ਕੋਸ਼ਿਸ਼ ਹੈ, ਅਸੀਂ ਥੋੜ੍ਹੀਆਂ ਥੋੜ੍ਹੀਆਂ ਕਲਿੱਪਾਂ, 10 ਦਿਨ ਰਹੇ ਹੋਵਾਂਗੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ। ਹੁਣ ਘਰ ਆ ਗਏ ਹਾਂ, ਕਾਫੀ ਦਿਨ ਹੋ ਗਏ ਆ, ਤੇ ਹੁਣ ਤੁਹਾਡੇ ਨਾਲ ਵਲੌਗ ਸ਼ੇਅਰ ਕਰ ਰਹੇ ਹਾਂ। ਪਰ ਨਾ ਕੀ ਕਹਿੰਦੇ ਆ, ਜੀ ਨਹੀਂ ਸੀ ਕਰਦਾ ਆਉਣ ਨੂੰ। ਇੱਥੇ ਜਾ ਕੇ ਨਾ, ਜਦੋਂ ਵੀ ਤੁਸੀਂ ਕਿਤੇ ਗਏ, ਮੇਰੀ ਗੱਲ ਯਾਦ ਰੱਖਿਓ, ਤੁਸੀਂ ਕਿਹੋ ਕਿ ਅਸੀਂ ਵੀਡੀਓ ਦੇਖੀ ਸੀ, ਦਲਜੀਤ ਨੇ ਕਿਹਾ ਸੀ, ਤੁਹਾਨੂੰ ਆਪਦੇ ਘਰ ਦਾ, ਤਰੀਕ ਦਾ, ਦਿਨ ਦਾ, ਇਹ ਹੋਰ ਕੀ ਕਹਿੰਦੇ ਨੇ, ਪਿੱਛੇ ਪਰਿਵਾਰ ਦਾ, ਤੁਹਾਡਾ ਕੀ ਹੈ ਜਾਇਦਾਦ, ਸਭ ਚੇਤਾ ਭੁੱਲ ਜਾਂਦਾ ਹੈ। ਇੰਨਾ ਇੱਥੇ ਸਕੂਨ, ਇੰਨਾ ਇੱਥੇ ਗੁਰੂ ਨਾਲ ਪਿਆਰ ਆਪਣੇ ਆਪ ਹੀ ਵੱਧ ਜਾਂਦਾ ਹੈ, ਪਿੱਛੇ ਦਾ ਬਿਲਕੁਲ ਚੇਤਾ ਨਹੀਂ ਆਉਂਦਾ। ਤੇ ਨਾ ਘਰ ਜਾਣ ਨੂੰ ਤਾਂ ਦਿਲ ਕਰਦਾ ਹੀ ਨਹੀਂ ਨਾ। ਜੇ ਤੁਸੀਂ ਕਹੋ ਕਿ ਸਾਡਾ ਪਿੱਛੇ ਪੰਜਾਬ 'ਚ ਘਰ ਨਾ, ਤੁਹਾਨੂੰ ਸਭ ਚੇਤਾ ਭੁੱਲ ਜਾਣਾ ਹੈ।
ਇੱਥੇ ਇੰਨੀ ਸ਼ਕਤੀ ਹੈ, ਦਵਾਈ ਦਾਰੂ ਸਭ ਇੱਥੇ ਜਾ ਕੇ ਚੇਤਾ ਭੁੱਲ ਜਾਂਦਾ ਹੈ। ਤੇ ਮੈਂ ਇਹੋ ਕਹਾਂਗੀ, ਜ਼ਰੂਰ ਦਰਸ਼ਨ ਇੱਕ ਵਾਰੀ ਕਰਨੇ ਚਾਹੀਦੇ ਗੁਰੂ ਜੀ ਦੇ। ਕਹਿੰਦੇ ਭਜਨਗੜ੍ਹ ਗੁਰਦੁਆਰੇ ਤੋਂ ਇਹ ਸਿੱਧਾ ਰਾਹ ਸੱਚਖੰਡ ਜੀ ਨੂੰ ਜਾਂਦਾ। ਇੱਥੋਂ ਮਤਲਬ ਕਿ ਐਂ ਵੇਖਿਆ, ਆ ਗਈ ਨਾ ਬਾਰਿਸ਼, ਕਿੱਡੀ ਸੋਹਣੀ ਲੱਗਦੀ ਪਈ ਹੈ। ਨਾਲ ਸਰਾਵਾਂ, ਗੁਰਦੁਆਰੇ, ਬਾਰਿਸ਼, ਬਾਜ਼ਾਰ। ਫਿਰ ਸੱਚਖੰਡ ਨੂੰ ਚਲੇ ਗਏ। ਉੱਥੇ ਰਹਿਰਾਸ ਸੁਣ ਕੇ ਸ਼ਾਮ ਦੇ ਟਾਈਮ ਅਸੀਂ ਆ ਗਏ ਸੀ ਵਾਪਸ। ਬਾਰਿਸ਼ ਪੈਂਦੀ ਹੋਈ ਵਧੀਆ ਬੜੀ ਲੱਗ ਰਹੀ ਹੈ ਨਾ, ਬੜੀ ਸੋਹਣੀ ਲੱਗ ਰਹੀ ਹੈ। ਤੇ ਇਹ ਟਾਈਮ ਨਾ ਚੇਤਾ ਨਹੀਂ ਕਿ ਜਿਹੜੀਆਂ ਵੀਡੀਓਜ਼ ਬਣਾ ਲਈਆਂ ਲਈ ਸਦਾ ਲਈ ਚੇਤੇ ਰਹਿਣਗੀਆਂ, ਨਾਲ ਤੁਹਾਨੂੰ ਕਰਵਾ ਦਿੱਤੇ ਦਰਸ਼ਨ। ਤੇ ਇੱਥੇ ਅਸੀਂ ਪਹੁੰਚ ਚੱਲੇ ਹਾਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੇ ਆ ਗਏ ਹਾਂ ਅਸੀਂ ਦਰਬਾਰ 'ਚ। ਸੱਚਖੰਡ ਆ ਦੇਖੋ ਕਿੰਨੀ ਜ਼ਿਆਦਾ ਸੰਗਤ ਸ਼ਾਮ ਦੇ ਜਦੋਂ ਅਸੀਂ ਆਉਣਾ ਨਾ 2-3 ਦਿਨ ਪਹਿਲਾਂ, ਬਹੁਤ ਹੀ ਜ਼ਿਆਦਾ ਸੰਗਤ ਹੋ ਗਈ ਸੀ। ਆ ਦੇਖ ਲਓ ਤੁਸੀਂ, ਸਭ ਸੰਗਤਾਂ ਪੰਜਾਬ ਤੋਂ ਆਈਆਂ, ਇੰਨਾ ਗੁਰੂ ਨਾਲ ਪਿਆਰ। ਦੇਖੋ ਸ਼ਾਮ ਦੇ ਟਾਈਮ, ਉਸ ਤੋਂ ਬਾਅਦ ਸਿੱਧਾ ਸੱਚਖੰਡ ਤੇ ਬਾਅਦ 'ਚੋਂ ਅਸੀਂ ਪੰਜਾਬੀ ਗੁਰੂ ਗੋਬਿੰਦ ਸਿੰਘ ਬਾਗ ਗਏ ਸੀ। ਆ ਦੇਖ ਸਕਦੇ ਜੇ, ਤੁਹਾਨੂੰ ਸੰਗਤ ਦੇ ਕਰਵਾ ਰਹੇ ਹਾਂ ਦਰਸ਼ਨ। ਆ ਦੇਖੋ, ਹੋਰ ਵੀ ਸਟੇਟਾਂ ਤੋਂ ਲੋਕ ਆਉਂਦੇ ਨੇ। ਗੁਰੂ ਨਾਲ ਤੇ ਇੰਨੀ ਕਿਰਪਾ ਇੱਥੇ ਤੇ ਬਹੁਤ ਲੋਕ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਮੰਨਦੇ ਨੇ, ਸਿਰ ਝੁਕਾਉਂਦੇ ਨਮਨ। ਦੇਖੋ ਬਾਹਰ ਅੱਗੇ ਇੰਨੀ ਸੰਗਤ ਨਹੀਂ ਹੁੰਦੀ, ਅੱਗੇ ਤਾਂ ਛੁੱਟੀਆਂ 'ਚ ਬਹੁਤ ਜ਼ਿਆਦਾ। ਚਲੋ ਮੈਂ ਵੀ ਪਹਿਲੀ ਵਾਰ ਆਈ ਹਾਂ ਛੁੱਟੀਆਂ 'ਚ। ਅੱਗੇ ਇੱਕ ਵਾਰੀ ਦਸੰਬਰ ਦੀਆਂ 'ਚ ਆਈ, ਉਦੋਂ ਨਹੀਂ, ਪਰ ਐਤਕੀ ਤੇ ਮਹਾਰਾਜ ਦੀ ਬਹੁਤ ਜ਼ਿਆਦਾ ਕਿਰਪਾ, ਬਹੁਤ ਜ਼ਿਆਦਾ ਸਕੂਨ। ਤੇ ਮਨ ਨਾ ਮੇਰਾ ਜਾ ਕੇ ਤੇ ਹੋਇਆ ਵੀਡੀਓ ਵੇਖਿਆ, ਅੱਜ ਫਿਰ ਬਹੁਤ ਖੁਸ਼ ਹੋ ਰਿਹਾ। ਆ ਦੇਖ ਇੱਥੇ ਬੈਠੇ ਆ ਤੇ ਉਹ ਰਹਿਰਾਸ ਸੁਣ ਰਹੇ ਆ। ਬਾਅਦ 'ਚੋਂ ਰਹਿਰਾਸ ਸੁਣ ਕੇ, ਸ਼ਸਤਰਾਂ ਦਰਸ਼ਨ ਕਰਕੇ, ਫਿਰ ਲੰਗਰ ਪ੍ਰਸ਼ਾਦਾ ਛਕ ਕੇ ਅਸੀਂ ਆਪਣੇ ਰੂਮ 'ਚ ਆ ਜਾਂਦੇ। ਜੇ ਕਿਸੇ ਨੇ ਸੇਵਾ ਕਰਨੀ ਕਰ ਸਕਦਾ। ਜੇ ਬਾਬੇ ਸਾਡਾ ਸਰਾਂ ਸੀ ਬਾਬੇ ਨਿਧਾਨ ਸਿੰਘ ਦੇ ਗੁਰਦੁਆਰੇ ਲਾਗੇ, ਉੱਥੇ ਆਪਾਂ ਸੇਵਾ ਬਰਤਨਾਂ ਦੀ ਕੋਈ ਵੀ ਹੈ, ਜਿੰਨਾ ਜੀਅ ਕਰਦਾ ਹੈ ਬੱਚਿਆਂ ਦਾ, ਉੱਥੇ ਅਸੀਂ।